ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਅਜਿੱਤ ਗਿੱਲ ਦੇ ਵਿੱਚ। ਇਹ ਪਿੰਡ ਆ ਜ਼ਿਲ੍ਹੇ ਫਰੀਦਕੋਟ ਦਾ ਮਿੱਤਰੋ, ਤੇ ਇਹ ਪਿੰਡ ਰਹਿ ਜਾਂਦਾ ਜਦੋਂ ਆਪਾਂ ਕੋਟਕਪੂਰੇ ਤੋਂ ਜੈਤੋ ਨੂੰ ਜਾਂਦੇ ਆ ਤਾਂ ਮਿੱਤਰੋ ਉਸ ਰੋਡ ਦੇ ਉੱਤੇ ਪਿੰਡ ਆ ਜਾਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ। ਇੱਕ ਤਾਂ ਮਿੱਤਰੋ ਬਹੁਤ ਸੋਹਣਾ ਕੱਟਾ ਵਿਕਾਊ ਆ, ਚੰਗਾ ਜਿਹੜਾ ਇਹਦਾ ਰਿਕਾਰਡ ਆ ਕਰਮਾਂ ਵਾਲੇ ਦਾ, ਚੰਗੇ ਦੀ ਮਾਂ ਦੇ ਦੁੱਧ ਦਾ ਰਿਕਾਰਡ ਆ, ਆਪ ਵੀ ਠੰਡਾ ਸੀਲ ਜੈਲਾ ਰੱਜ ਕੇ ਆ ਮਿੱਤਰੋ। ਦੂਜੀ ਗੱਲ ਇਹ ਆ ਕਿ ਨਾ ਕੋਈ ਇਹਦੇ ਨੱਥ ਮਾਰੀ ਆ, ਤੁਸੀਂ ਦੇਖ ਸਕਦੇ ਆ, ਫਿਰ ਵੀ ਇਹਨੂੰ ਜਿੱਧਰ ਮਰਜ਼ੀ ਲਈ ਫਿਰੋ, ਕੋਈ ਨਿੰਦ ਵਿਚਾਰ ਨਹੀਂ। ਮਈਆਂ ਇਹ ਕਰਮਾਂ ਵਾਲਾ ਕ੍ਰਾਸ ਕਰਦਾ ਵਾ। ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਦੇ ਆ, ਮਿਲਦੇ ਆ, ਜਾਣਕਾਰੀ ਲੈ ਦਿੰਦੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਵੀਰੇ? ਚਲੋ ਸ਼ੁਕਰ ਆ। ਅੱਛਾ ਵੀਰੇ, ਨਾਮ ਦੱਸ ਦਈਏ ਕਿਹਨਾਂ ਦੀ ਆਪਣਾ ਇੱਕ ਵਾਰੀ?
ਹਾਂਜੀ ਹਾਂਜੀ ਬਾਈ, ਨਾਂ ਜਗਦੀਪ ਸਿੰਘ, ਪਿੰਡ ਜਿੱਤ ਗਿੱਲ।
ਨਾਮ ਆਪਣਾ?
ਜਗਦੀਪ ਸਿੰਘ।
ਜਗਦੀਪ ਸਿੰਘ, ਪਿੰਡ ਆ ਜੱਤ ਗਿੱਲ ਆ ਗਿਆ ਹਨਾ ਜੀ।
ਹਾਂਜੀ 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 ਹਾਂਜੀ।
ਅੱਛਾ ਜਗਦੀਪ ਵੀਰੇ, ਜਿਹੜਾ ਕੱਟਾ ਆਪਾਂ ਵੇਚਣਾ ਇਹ ਕਿੰਨੇ ਚਿਰ ਦਾ ਬਾਈ?
ਇਹ ਬਾਈ ਦੋਂਦਾ, ਮੂੰਹ ਦੋ ਦੰਦ ਦਾ।
ਮੂੰਹ ਦੋ ਦੰਦ ਦਾ।
ਹਾਂਜੀ।
ਠੀਕ ਆ ਬਾਈ। ਤੇ ਮਈਆਂ ਕਰੋਸ ਕਰਦਾ ਵੀਰੇ?
ਹਾਂ ਹਾਂ ਬਾਈ ਕਰਦਾ।
ਕਰਦਾ ਮਈਆਂ ਕਰੋਸ, ਠੀਕ ਆ ਵੀਰੇ। ਅੱਛਾ ਤੇ ਜਿਵੇਂ ਮੰਨ ਲਾ ਇਹਨੂੰ ਕਿੰਨੀਆਂ ਕੁ ਮਈਆਂ ਨੇ ਛੱਡਤਾ ਹੁਣ ਤੇ?
ਇਹ ਦੋ ਤਿੰਨ ਹੀ ਕਰਾਈਆਂ, ਬਾਹਲੀਆਂ ਤਾਂ ਨਹੀਂ ਕਰਾਈਆਂ ਯਾਰ।
ਦੋ ਤਿੰਨ ਹੀ ਕਰੀ, ਠੀਕ ਆ ਵੀਰੇ।
ਹਾਂ, ਪਿੰਡੋਂ ਹੀ।
ਅੱਛਾ ਜੀ, ਮਾਂ ਦਾ ਦੁੱਧ ਕਿੰਨਾ ਕੁ ਸੀ ਦੱਸੇ ਵੀਰੇ?
ਮਾਂ ਦਾ ਦੁੱਧ ਬਾਈ ਸੀਗਾ 13-14 ਕਿਲੋ।
13-14 ਕਿਲੋ। ਇਹਦੇ ਕੋਈ ਟੀਕੇ ਦੇ ਬਾਰੇ ਜਾਣਕਾਰੀ ਆਪਾਂ ਨੂੰ ਹੈ ਵੀਰੇ ਕਿ ਨਹੀਂ ਯਾਰ?
ਹਾਂ, ਟੀਕੇ ਤੇ ਬਾਈ ਜਿੱਥੋਂ ਲਿਆ ਸੀਗਾ ਉੱਥੇ ਉਹਨਾਂ ਨੇ ਡਾਕਟਰ ਨਾਲ ਗੱਲ ਕਰਵਾਈ ਸੀਗੀ ਤੇ ਉਹਦੇ ਕਹਿਣ ਮੁਤਾਬਕ ਸੀਗਾ, ਪਰ ਆਪਾਂ ਯਾਰ ਐਵੇਂ ਝੂਠ ਵਾਲਾ ਕੰਮ ਸੀਗਾ, ਐਵੇਂ ਗਲਤ ਆਪਾਂ ਨਹੀਂ ਕਰਦੇ ਹਨਾ।
ਜੀ। ਨਹੀਂ ਸਿਆਣੀ, ਹਾਂ ਨਹੀਂ ਸਹੀ ਗੱਲ ਆ ਵੀਰੇ, ਕਿਹੜੀ ਗੱਲ ਤੋਂ ਯਾਰ ਹਨਾ।
ਹਾਂ,
ਅੱਛਾ ਵੱਡੇ ਬਾਈ, ਇਹ ਫਿਰ ਵੇਚਣਾ ਹੁਣ ਇਹਦਾ ਰੇਟ ਕੀ ਤੈਅ ਕੀਤਾ?
ਇਹ ਦੇ ਦਾਂਗੇ ਬਾਈ ਸਰਵੇ 65 ਦਾ ਦੇ ਦਾਂਗੇ ਯਾਰ, ਸੀਲ ਕਾਟੇ ਬਾਟੇ ਕਰਕੇ ਕੋਈ ਨਹੀਂ ਕਰ ਦਾਂਗੇ ਮਾਨਤਾ
ਘਾਟੇ ਬਾਟੇ ਕਰਕੇ ਜਮਾਂ ਹੈ ਕਿੰਨੇ ਕਰ ਦੇਗਾ ਦੱਸ ਜਿਸ ਤੈਨੂੰ ਜਮਾਂ ਹਾਂ ਤੇ ਨਾ ਰੱਸਾ ਫੜਾਉਣ ਵਾਲੇ ਅਗਲੇ ਨੂੰ ਐਨ ਜਮਾਂ ਟਿਕਾਣੇ ਜਿਹਾ ਜਿਹੜਾ ਤੀਰ ਲਾਉਣ ਦਾ ਇਰਾਦਾ।
ਦੇ ਦਾਂਗੇ ਯਾਰ, 63 ਦਾ ਦੇ ਦਾਂਗੇ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ ਪੂਰਾ, ਹਾਂ ਨਹੀਂ ਜਾਣਾ ਵਾ ਉਂਝ ਵੀ ਵੀਰੇ ਸਾਊਥ ਲੱਗ ਚੰਗਾ ਕੱਟਾ ਯਾਰ, ਇਹ ਗੱਲ ਹੈਗੀ ਆ।
ਸੀਲ ਸ਼ਰੀਫਾ ਬਾਈ ਜਮਾ ਮਾਰਦਾ ਮੂਰਦਾ ਨਹੀਂ ਚਰਾ ਭਗਤਾ। ਚੱਲ ਪੁੱਤ ਓਏ ਆ ਜਾ।
ਚੱਲ ਪੁੱਤ ਓਏ, ਲੈ ਮਿੱਤਰੋ ਦੇਖ ਸਕਦੇ ਆ ਤੁਸੀਂ। ਬੰਦੇ ਵੀਰੇ ਮੈਂ ਕੋਈ ਗੱਲ ਨੱਚਦਾ ਇਹ ਵੀ ਸੋਹਣਾ ਕੁਛ ਦੇਣਾ ਹੈ।
ਉਮਰ ਆ ਬਾਈ ਇਹਦੀ।
ਬਹੁਤ ਸੋਹਣਾ ਕੱਟਾ ਆ ਮਿੱਤਰੋ, ਜੇ ਕਿਸੇ ਭਰਾ ਨੇ ਘਰੇ ਰੱਖਣ ਲਈ ਲੈਣਾ ਤੇ ਬਾਈ ਤੁਹਾਡੇ ਲਈ ਕੰਮ ਦਾ, ਵਜਨ ਵਾਲਾ ਕੱਟਾ, ਜਾਨ ਵਾਲਾ ਕੱਟਾ, ਲਹੂ ਪਾਣੀ ਵਾਲਾ ਕੱਟਾ, ਨਿੱਗਰ ਕੱਟਾ, ਥੱਲੋਂ ਟੈਸਟੀਕਲਾਂ ਤੋਂ ਸ਼ੁੱਧਤਾ ਦਾ ਵੱਖਰਾ ਪਹਿਚਾਣ ਆ। ਦੋਂਦਾ ਤਾਂ ਹੋ ਗਿਆ ਹੋਊਗਾ ਵੀਰੇ?
ਹਾਂ ਵੀਰੇ ਦੋਂਦਾ ਹੋ ਗਿਆ।
ਦੋਂਦਾ ਹੋ ਗਿਆ, ਠੀਕ ਆ ਬਾਈ। ਅੱਛਾ ਵੀਰੇ, ਜਿਹੜੀ ਵੱਛੀ ਆ ਉਹ ਕਿੰਨੇ ਚਿਰ ਦੀ ਆ ਵੱਡੇ ਵੀਰੇ?
ਵੱਛੀ ਖੀਰੀ ਆ ਬਾਈ।
ਖੀਰੀ ਆ, ਠੀਕ ਆ ਬਾਈ। ਉਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਹਾਂਜੀ ਦੇ ਦਾਂਗੇ ਬਾਈ 16 ਹੀ ਦੇ ਦਾਂਗੇ।
16,000 ਦੀ ਹੈ।
ਹਾਂ
ਮਾਨਤਾਨ ਵਿੱਚੋਂ ਕਰ ਦਿਆਂਗੇ ਵੀਰੇ?
ਕਰ ਦਾਂਗੇ ਬਾਈ ਕਿਸੇ ਭੈਣ ਭਾਈ ਦਾ।
ਠੀਕ ਆ, ਠੀਕ ਆ ਵੀਰੇ, ਓਕੇ। ਇਹ ਫਿਰ ਇਹ ਮੰਨ ਲਾ ਜਿਵੇਂ ਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ ਵੀਰੇ?
ਮਾਂ ਦਾ ਦੁੱਧ ਬਾਈ ਆਪਾਂ ਹੁਣੀ ਵੇਚੀ ਆ, 22 ਕਿਲੋ ਦੁੱਧ ਸੀਗਾ।
ਠੀਕ ਆ ਜੀ, ਇਹਦੀ ਮਾਂ ਦਾ ਹੈ।
ਹਾਂ,
ਠੀਕ ਆ ਬਾਈ, ਠੀਕ ਆ। ਇਹ ਕਿੰਨੇ ਦੀ ਦੇ ਦਿਆਂਗੇ ਵੱਡੇ ਵੀਰੇ?
ਇਹ ਦੇ ਦਾਂਗੇ ਯਾਰ ਕਾਟੇ ਮਾਟੇ ਕਰਕੇ ਯਾਰ 15 ਦਾ ਦੇ ਦਾਂਗੇ।
ਠੀਕ ਆ ਬਾਈ, ਗਾੜੇ ਵਾੜੇ ਕਰਕੇ, ਠੀਕ ਆ ਬਾਈ, ਓਕੇ।
ਹੋਰ
ਅੱਛਾ ਇਹ ਤਾਂ ਹੋ ਗਏ ਦੋ ਜਣ, ਉਹਨੂੰ ਤਾਂ ਰਹਿਣ ਦੇ ਤੋਰਨ ਨੂੰ ਵੱਛੀ ਨੂੰ ਤਾਂ। ਅੱਛਾ ਇਹਦੇ ਬਾਰੇ ਦੱਸੀ, ਬੁਲਟ ਜਿਹੜਾ ਇਹ ਕਿਹੜਾ ਮਾਡਲ ਆ ਗਿਆ ਬਾਈ?
ਬੁਲਟ ਹੈਗਾ ਬਾਈ ਇਹ ਕਲਾਸਿਕ ਆ, ਲੁਧਿਆਣਾ ਨੰਬਰ ਆ, ਆਪਣੇ ਨਾਂ ਕਾਪੀ ਇਹਦੀ।
ਹਾਂਜੀ ਜੀ, ਠੀਕ ਹੈ ਵੀਰੇ।
ਹੋਇਆ ਵਾ ਨਾਮ ਆਪਣੇ। 13 ਮਾਡਲ ਆ ਬਾਈ।
13 ਮਾਡਲ ਹੈ।
ਹਾਂ, ਓਕੇ ਆ ਬਿਲਕੁਲ। ਸਟਾਰਟ ਸਟੋਰ ਬਾਈ ਜਮਾ, ਕੋਈ ਆ ਕੇ ਛੱਡਦਾ ਹੀ ਨਹੀਂ ਜਿਹੜੇ ਭਰਾ ਨੇ ਚਲਾ ਲਿਆ ਕਰੀ।
ਚਲਾਈ ਚਲੂਈ ਦੇ ਵਿੱਚ ਓਕੇ ਜਮਾ ਠੀਕ ਆ ਬਾਈ। ਹਾਂ, ਸਿਲਵਰ ਰੰਗ ਦੇ ਵਿੱਚ ਸਾਫ ਬਹੁਤ ਹੈ ਹਨਾ ਬਾਈ।
ਹਾਂ,
ਅੱਛਾ, ਇਹ ਕਿੰਨੇ ਦਾ ਦੇ ਦਿਆਂਗੇ ਵੀਰੇ ਕਾਟੇ ਪਾਟੇ ਕਰਕੇ?
ਇਹ ਕਾਟੇ ਬਾਟੇ ਕਰਕੇ ਬਾਈ 90 ਦਾ ਦੇ ਦਾਂਗੇ ਯਾਰ।
90 ਦਾ ਥੋੜਾ ਜਿਹਾ ਹੋਰ ਘੱਟ ਕਰ ਲਈਏ ਹੈ।
ਦੇਖ ਲੈ ਬਾਈ।
80 ਦਾ ਦੇ ਦਈਏ?
ਨਹੀਂ ਯਾਰ, 80 ਦਾ ਧੱਕਾ ਹੈ।
ਹਾਂ, ਦੇ ਦੇ ਨਾ ਕਰ ਦੁਨੀਆ। ਕਿੰਨੇ ਦਾ ਫਿਰ? ਹਾਂ ਨਾ ਠੀਕ ਆ ਬਾਈ।
85 ਦਾ।
ਲੈ ਮਿੱਤਰੋ, ਬੁਲਟ ਰਾਇਲ ਐਨਫੀਲਡ ਵਾਲਿਆਂ ਦਾ, ਤੇ ਤੁਸੀਂ ਆਪ ਹੀ ਜਾਣਦੇ ਆ ਵੀ ਮਿੱਤਰੋ ਕਲਾਸਿਕ ਮੋਟਰਸਾਈਕਲ ਬਾਕਮਾਲ ਬੁਲਟ ਜਿਹੜਾ ਸਿਲਵਰ ਰੰਗ ਦੇ ਵਿੱਚ, ਟਾਇਰ ਟੂਰ ਨਵੇਂ ਪਏ ਆ। ਵੀਰੇ ਸਟਾਰਟ ਕਰੀਏ ਮਾੜਾ ਜਿਹਾ ਇਹਨੂੰ ਕਿ ਲੋੜ ਹੀ ਨਹੀਂ?
ਸਟਾਰਟ ਤਾਂ ਯਾਰ ਬਾਈ ਹੋਣਾ ਨਹੀਂ ਹੋਣਾ ਯਾਰ, ਖੜਾ ਅੰਦਰੋਂ ਹੀ।
ਅੱਛਾ ਲੈ ਮਿੱਤਰੋ, ਸਟਾਰਟ ਹੋ ਗਿਆ, ਨਾਲੇ ਖੜਿਆ ਕੱਢਿਆ ਬਾਹਰ। ਦੇਖ ਸਕਦੇ ਆ ਬੜਕ ਬੁੜਕ ਹਨਾ, ਬੰਦ ਕਰ ਦੇ। ਆਹ ਵੇਖ ਸਕਦੇ ਆ ਮਿੱਤਰੋ, ਜਮਾ ਓਕੇ ਦਾ ਹਰ ਪੱਖ ਤੋਂ ਰਿਪੋਰਟ ਜਮਾ ਇਹਦੀ ਕਰਮ ਵਾਲੇ ਦੀ। ਵੀਰ ਦਾ ਨੰਬਰ ਲੈਣਾ, ਵੀਰੇ ਨੰਬਰ ਦੱਸਿਓ ਬਈ ਆਪਣਾ ਜੀ।
62804 ਵੀਰੇ 70344।
ਇੱਕ ਵਾਰੀ ਹੋਰ ਬੋਲ ਦਿਓ ਵੀਰੇ ਜੀ।
62804 70344।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।